ਹਰਪਿੰਦਰ।
ਆ ਜਾ ਭੂਆ ਜੀ।
ਪੁੱਤ, ਬੜੀ ਆਵਾਜ਼ ਆਉਣ ਡਈ, ਕੀ ਹੋਇਆ ਸੀਗਾ?
ਆਵਾਜ਼ ਭੂਆ ਜੀ ਕਾਹੇ ਦੀ ਵੀ ਨੀ ਆਵਾਜ਼ ਕਾਹਦੀ ਹੋਣੀ।
ਨਹੀਂ, ਤੂੰ ਬੋਲਣ ਡਈ ਹੈ ਉੱਚੀ ਉੱਚੀ ਤੇ ਮੈਂ ਤਾਂ ਸੁਣ ਕੇ ਆਈ ਬਾਹਰ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵਾ।
ਓਹੋ, ਬੋਲਣਾ ਕਾਹਦਾ ਵਾ ਭੂਆ ਜੀ, ਆ ਨਿਆਣੇ ਤੇ ਕਿਤੇ ਇੰਨਾ ਸਤਾਉਂਦੇ ਆ ਨਾ, ਦੋਵੇਂ ਜੋ ਰਲ ਜਾਂਦੇ ਆ।
ਹਾਂ, ਕੀ ਹੋਇਆ?
ਰੋਟੀ ਡੇ ਸੀ ਦੋਵੇਂ ਜਣੇ ਖਾਣ ਬਾਹਰ।
ਹਾਂ।
ਤੇ ਖਾਂਦੇ ਖਾਂਦਿਆਂ ਨੇ ਕਿਤੇ ਸਬਜ਼ੀ ਦਿੱਤੀ ਡੋਲ।
ਹੂੰ।
ਹਲੇ ਮੰਜੇ ਤੋਂ ਮੈਂ ਥੱਲੇ ਬਾਲ ਕੇ ਆਈ ਵੀ ਚੱਲ ਥੱਲੇ ਬਹਿ ਕੇ ਖਾ ਲਓ, ਚੱਲ ਕੋਈ ਨੀ ਡੁੱਲ ਵੀ ਜਾਊਗੀ। ਤੇ ਤੇ ਉਹ ਕਿਤੇ ਖਾਂਦਿਆਂ ਖਾਂਦਿਆਂ ਕੋਈ ਨੂਰ ਕੋ ਕਿਤੇ ਡੁੱਲ ਗਈ ਹੋਣੀ ਆ। ਤੇ ਉਹ ਮੈਂ ਤਾਂ ਨੂਰ ਨੂੰ ਡਈ ਸੀ ਝਿੜਕਣ ਵੀ ਨੂਰ ਏਦਾਂ ਨਾ ਕਰਿਆ ਕਰ, ਸਾਰਾ ਦਿਨ ਮੇਰਾ ਵੀ ਸਫਾਈ 'ਚ ਹੀ ਲੰਘ ਜਾਂਦਾ ਵਾ। ਤੇ ਉਹ ਦੂਜੀ ਭੈਣ ਐਵੇਂ ਰੋਣ ਡੈ ਪਈ ਗੁਰਪ੍ਰੀਤ।
ਉਹ ਨਹੀਂ ਨਹੀਂ ਪੁੱਤ, ਨਿਆਣਿਆਂ ਨਾਲ ਕਾਹਲੇ ਨਹੀਂ ਪਈਦਾ ਹੁੰਦਾ। ਭਾਵੇਂ ਸਬਜ਼ੀ ਗੁਰਪ੍ਰੀਤ ਕੋ ਡੁੱਲੀ ਆ ਤੇ ਭਾਵੇਂ ਨੂਰ ਕੋ ਡੁੱਲੀ ਆ, ਹੌਸਲੇ ਨਾਲ ਸਮਝਾਈਦਾ ਹੁੰਦਾ ਵਾ। ਜੇ ਨਿਆਣੇ ਇਹੋ ਜਿਹੀਆਂ ਸ਼ੈਤਾਨੀਆਂ ਜਾਂ ਗਲਤੀਆਂ ਨਾ ਕਰਨ ਤੇ ਇਹਨਾਂ ਨੂੰ ਨਿਆਣਾ ਕੌਣ ਆਖੇ?
ਭੂਆ ਜੀ, ਸਮਝਾਉਣੀ ਤੇ ਬਥੇਰਾ ਵਾ। ਹੁਣ ਤੁਸੀਂ ਦੱਸੋ, ਦੋਹਰੇ ਦੋਹਰੇ ਸਫਾਈ ਕੀਤੀ ਆ, ਪਹਿਲਾਂ ਸਵੇਰੇ ਸਾਰਾ ਖਪਾ ਕੀਤਾ, ਹੁਣ ਫੇਰ ਕਰਕੇ ਹਟੀ ਆ ਤੇ ਕੱਲੀ ਜਾਣੀ ਆ। ਫਿਰ ਮੈਂ ਕਹਿੰਦੀ ਵੀ ਚੱਲ ਨਿਆਣੇ ਆ, ਵੀ ਚਲੋ ਛੁੱਟੀਆਂ ਪਈਆਂ ਵਾ ਤੇ ਚੱਲ ਆਪਣਾ ਕੰਮ ਕੁਮ ਨਿਆਣੇ ਕਰ ਲੈਣਗੇ ਸਕੂਲ ਦਾ। ਤੇ ਮੈਂ ਸਗੋਂ ਆਪ ਹੀ ਸਾਰਾ ਕੰਮ ਲਈ ਫਿਰਦੀ ਆ, ਤੇ ਫਿਰ ਜਦੋਂ ਏਦਾਂ ਭੂਆ ਜੀ ਬਾਰ-ਬਾਰ ਖਲਾਰਾ ਪਾਉਂਦੇ ਤੇ ਮੈਂ ਤੇ ਫਿਰ ਦੋਵਾਂ ਨੂੰ ਝਿੜਕਦੀ ਆ।
ਚੱਲ ਪੁੱਤ, ਝਿੜਕੀਦਾ ਨਹੀਂ ਹੁੰਦਾ, ਇਹੋ ਉਮਰ ਵਾ ਖੇਡਣ ਮੱਲਣ ਦੀ, ਵੱਡੇ ਹੋ ਗਏ ਤਾਂ ਆਪੇ ਜ਼ਿੰਮੇਵਾਰੀਆਂ ਸਿਰ ਤੇ ਪੈ ਜਾਣੀਆਂ ਵਾ।
ਹਾਂਜੀ ਚਲੋ ਕੋਈ ਨਹੀਂ, ਉਹ ਤੇ ਹੈ ਹੀ ਆ। ਚਲੋ ਕੋਈ ਨਹੀਂ, ਨਹੀਂ ਆਂਦੀ ਇਹਨਾਂ ਨੂੰ। ਭੂਆ ਜੀ ਪੈ ਜਾਓ ਤੁਸੀਂ ਲੰਮੇ ਤੇ ਰੈਸਟ ਕਰ ਲਓ, ਤੁਹਾਡੀ ਵੀ ਨੀਂਦ ਖਰਾਬ ਹੋਈ ਐ ਐਵੇਂ।
ਹੁਣ ਕਿੱਥੇ ਲੰਮੇ ਪਿਆ ਜਾਣਾ ਵਾ, ਇੱਕ ਵਾਰ ਜਾਗ ਖੁੱਲ ਜੇ ਨਾ ਰੁਪਿੰਦਰ, ਫਿਰ ਨੀਂਦ ਨਹੀਂ ਆਉਂਦੀ।
ਚੱਲ ਪੈ ਜਾਓ ਉਠਾਂ, ਕੋਈ ਗੱਲ ਨਹੀਂ ਆ। ਵੇਖਾਂ, ਇਹਦੇ ਕੰਨ ਵੀ ਨਾ ਇੱਧਰ ਹੀ ਲੱਗੇ ਸੀ। ਮੈਂ ਤੇ ਹਾਲੇ ਸਗੋਂ ਹੌਸਲੇ ਨਾਲ ਬੋਲਣ ਡਈ ਸੀ ਵੀ ਇਹਦੇ ਕੰਨਾਂ ਤੱਕ ਆਵਾਜ਼ ਨਾ ਹੀ ਪਵੇ ਤਾਂ ਸੁੱਤੀ ਹੋਣੀ ਆ, ਪਰ ਨਾ, ਇਹਦੇ ਤਾਂ ਕੰਨ ਹੈ ਹੀ ਬਾਹਰ ਨੂੰ ਸੀ ਵੀ ਸੁਣ ਲਵਾਂ। ਵੇਖਾਂ ਕਿੱਡੇ ਕੰਨ ਨਾ ਬਾਹਰ ਨੂੰ ਹੀ ਕੱਸੇ ਸੀ, ਉਸੇ ਵੇਲੇ ਦੌੜੀ ਆਈ ਆ। ਇੱਕ ਗੱਲ ਦੀ ਮੈਨੂੰ ਸਮਝ ਨਹੀਂ ਲੱਗਣ ਦੀ, ਆਈ ਤੇ ਉਧਰ ਹੀ, ਹੁਣ ਇਹਨੇ ਚੁੱਕਿਆ ਮੂੰਹ ਤੇ ਇੱਧਰ ਆ ਕੇ ਬਹਿ ਗਈ। ਅੱਧੀ ਕੁ ਰਾਤ ਨਾ ਖੌਫ ਜਿਹਾ ਉਤੋਂ ਹੋ ਗਿਆ ਵਾ। ਆਂਦੀ ਹੋਣੀ ਆ ਵੀ ਚੱਲ ਹੁਣ ਉਧਰ ਜਾ ਕੇ ਲੰਗਰ ਪਾਣੀ ਖਾਂਦੀ ਆ ਤੇ ਚੱਲ ਉਹਨਾਂ ਦਾ ਕੀ ਆ, ਜੇ ਉੱਥੋਂ ਮਿਲੂਗੀ ਠੀਕ, ਨਾ ਮਿਲੂ ਤਾਂ ਕੋਈ ਗੱਲ ਨਹੀਂ। ਪਖੰਡ ਫੜਿਆ।
ਵੇਖਾਂ, ਇਹਦੇ ਫੋਨ ਨੂੰ ਅੱਗ ਲੱਗੀ ਰਹਿੰਦੀ ਹੈ ਕਿਤੇ, ਹਰ ਵਕਤ ਫੋਨ 'ਚ ਵੜਿਆ ਰਹਿੰਦਾ ਵਾ। ਨਾ ਕਿਤੇ ਰੋਟੀ ਦੀ ਨਹੀਂ, ਕਿਤੇ ਪਾਣੀ ਦੀ ਨਹੀਂ ਇਹਨੂੰ ਕਿਤੇ। ਇਹਨੂੰ ਖਰੇ ਉਸ ਤਰ੍ਹਾਂ ਹੀ ਕਦੇ ਇਹਨੂੰ ਕਿਤੇ ਕੱਢਣਾ ਪੈਣਾ ਵਾ ਕਿਤੇ। ਤੇ ਤੈਨੂੰ ਛੱਡਣਾ ਫੋਨ ਨੂੰ ਕਿ ਜਾਂ ਨਹੀਂ ਛੱਡਣਾ ਤੂੰ?
ਉਹ ਮੰਮੀ, ਕੀ ਹੋ ਗਿਆ ਵਾ?
ਹੈਂ, ਹੋਣਾ ਕੀ ਆ, ਹਰ ਵਕਤ ਫੋਨ 'ਚ ਵੜਿਆ ਰਹਿਣਾ ਵਾ ਤੂੰ, ਨਾ ਤੈਨੂੰ ਕੋਈ ਕੰਮ ਦੀ ਨਾ ਕਾਰ ਦੀ ਤੈਨੂੰ ਕਿਤੇ।
ਉਹ ਸਾਰਾ ਕੰਮ ਕੀਤਾ ਵਾ, ਵਿਹਲਾ ਹੋ ਕੇ ਫੋਨ ਹੀ ਚਲਾਉਣਾ ਵਾ?
ਸਵਾਹ ਕੀ, ਜਦੋਂ ਵੇਖਾਂ ਵੇਖਾਂ ਫੋਨ, ਜਦੋਂ ਵੇਖੋ ਉਦੋਂ ਫੋਨ।
ਕਰਾਂ ਹੋਰ ਕੀ?
ਵੇ ਉਤੋਂ ਦਸ ਵੱਜ ਗਏ ਆ, ਅਜੇ ਲੰਗਰ ਖਾਣਾ ਤੂੰ।
ਕਿਹੜਾ ਦਿਨ ਤੇਰਾ ਨੌਕਰ ਲੱਗਾ ਰਿਹਾ ਬਹਿ ਰਹੇ ਤੇਰੇ ਸਿਰਹਾਣੇ ਇੱਥੇ।
ਉਹ ਰੋਟੀ ਲਿਆਓਗੇ ਫੇਰ ਹੀ ਖਾਣੀ ਆ।
ਪਾ ਕੇ ਤੇ ਖਾ ਲਾ ਜਾ ਕੇ, ਅੱਧੀ ਰਾਤ ਤੱਕ ਤੈਨੂੰ ਹੁਣ ਦੇ ਡੀਕਦੇ ਰਿਹਾ ਕਰੀਏ ਅਸੀਂ ਇੱਥੇ।
ਅੱਛਾ, ਹੁਣ ਮੈਨੂੰ ਰੋਟੀ ਵੀ ਨਹੀਂ ਮਿਲਣੀ?
ਪਾ ਕੇ ਤੇ ਖਾ ਲਾ ਜਾ।
ਐਡਾ ਮਾੜਾ ਮੈਂ ਕੀ ਕਰਤਾ ਵਾ?
ਉਹ ਪਈਆਂ ਪੱਕੀਆਂ।
ਕੋਈ ਗੱਲ ਨਹੀਂ, ਭਾਬੀ ਆਪੇ ਦੇ ਦੂਗੀ ਮੈਨੂੰ ਰੋਟੀ।
ਆਹ ਆ ਭਾਬੀ ਤੇਰੀ ਚੁੰਮਚੀ ਬਣੀ ਹੈ ਤੇਰੀ, ਲੱਗੂ ਪਤਾ ਤੈਨੂੰ ਜਰਾ ਕੁ।
ਉਹ ਮੰਮੀ, ਕੋਈ ਚੰਗੀ ਗੱਲ ਕਰਿਆ ਕਰੋ।
ਆਹ।
ਮਾਂ ਵਰਗੀ ਆ ਮੇਰੀ ਉਹ।
ਮੈਂ ਕਿਹਾ ਖਲੋ ਜਾ ਜਰਾ ਕੁ ਤੂੰ, ਜਿਹੜੀ ਮਾਵਾਂ ਵਰਗੀ ਬਣਾਈ ਹੈ ਨਾ, ਤੇਰਾ ਬੇੜਾ ਗਰਕ ਉਹਨੇ ਹੀ ਕਰਨਾ ਵਾ, ਜਿਹਦੀਆਂ ਤੂੰ ਸਲਾਹਾਂ ਲੈਣਾ ਬਹਿ ਕੇ।
ਖਲੋ ਜਾ। ਉਹ ਮੰਮੀ, ਤੁਹਾਨੂੰ ਚੰਗੀ ਜੋ ਮਿਲ ਗਈ ਆ, ਜੇ ਕਿਤੇ ਉਹੋ ਜਿਹੀ ਹੁੰਦੀ ਨਾ, ਤੁਹਾਨੂੰ ਲੱਗ ਪਤਾ ਜਾਣਾ ਸੀ ਕਿ ਕੀ ਬਣਦਾ ਵਾ, ਕਿਹੜੇ ਭਾਅ ਵਿਕਦੀ ਆ।
ਨਖੱਤਿਆ, ਤੂੰ ਆਪਣਾ ਹੋ ਕੇ ਤੂੰ ਗੱਲਾਂ ਕਰਨਾ ਵਾ ਤੇ ਬਗਾਨੀ ਨੇ ਤੇ ਆਪੇ ਕਰਨੀਆਂ ਵਾ।
ਉਹ ਤੁਹਾਨੂੰ ਚੰਗੀ ਜੋ ਮਿਲ ਗਈ ਆ, ਅੱਗੇ ਕਿਤੇ ਲਾਉਂਦੀ ਨਾ ਤੁਹਾਨੂੰ ਸਾਰਾ ਕੰਮ ਕਰਵਾਉਂਦੀ, ਤੁਹਾਨੂੰ ਲੱਗ ਪਤਾ ਜਾਣਾ ਸੀ। ਰੋਟੀ ਬਣੀ ਬਣਾਈ ਮਿਲਦੀ ਹੈ ਨਾ, ਚੁੱਪ ਕਰਕੇ ਤੇ ਖਾ ਲਓ ਮੰਜੇ ਤੇ।
ਦਲਜੀਤ, ਜਿਹੜੇ ਕੰਮ ਤੂੰ ਲੱਭਣਾ ਵਾ ਨਾ, ਉਹ ਕੰਮ ਨਹੀਂ ਹੋਣੇ।
ਉਹ ਮੰਮੀ, ਪਤਾ ਨਹੀਂ ਕਿਉਂ ਖਿਜੀ ਜਾਂਦੇ ਹੋ, ਕਿਉਂਕਿ ਚੰਗਾ ਕੰਮ ਹੋਣ ਡਿਆ ਨਾ, ਉਹਨੂੰ ਹੋਣ ਦਿਓ।
ਚੰਗਾ ਹੋਣਾ ਹੀ ਨਹੀਂ ਆ।
ਮੇਰੀ ਗੱਲ ਸੁਣੋ, ਕੀ ਤੁਸੀਂ ਰੌਲੀ ਪਾਈ ਆ? ਅੱਧੀ ਰਾਤ ਕਿੱਥੇ ਤੱਕ ਆਵਾਜ਼ ਜਾਣ ਡਈ ਹੋਊਗੀ? ਦਲਜੀਤ, ਤੂੰ ਤੇ ਉੱਠ ਹਾਂ ਤੇ ਜਾ ਕੇ ਤੇ ਭੂਆ ਨੂੰ ਆਵਾਜ਼ ਮਾਰ ਕੇ ਲਿਆ।
ਉਹ ਭਾਬੀ, ਭੂਆ ਨੂੰ ਕੀ ਲਿਆਵਾਂ? ਪਤਾ ਨਹੀਂ ਕਿਉਂ ਖਿਜੇ ਰਹਿੰਦੇ ਆ, ਸਮਝ ਨਹੀਂ ਆਉਂਦੀ ਮੈਨੂੰ ਤੇ।
ਬੜੀ ਭੂਆ ਦੀ ਹੇਜਲੀ ਬਣੀ ਸੀ ਤੂੰ, ਆਈ ਨੀ ਤੇਰੀ ਭੂਆ ਫਿਰ ਹੁਣ, ਬੜੇ ਪਨੀਰ ਬਣਾਉਂਦੀ ਫਿਰਦੀ ਉਹਦੇ ਵਾਸਤੇ।
ਉਹ ਮੰਮੀ, ਕੋਈ ਨਹੀਂ, ਆ ਜਾਂਦੇ ਆ, ਗੱਲਾਂ ਬਾਤਾਂ ਕਰਦਿਆਂ ਉੱਥੇ ਟਾਈਮ ਲੱਗ ਗਿਆ ਹੋਊਗਾ।
ਨੀ ਰੋਟੀ ਉਹਨੇ ਉਧਰੇ ਹੀ ਖਾਣੀ ਆ, ਤੇਰੀ ਰੋਟੀ ਨਹੀਂ ਖਾਣੀ ਉਹਨੇ ਆਣ ਕੇ।
ਉਹ ਨਹੀਂ ਨਹੀਂ ਮੰਮੀ ਜੀ, ਕਹਿ ਕੇ ਗਏ ਭੂਆ ਜੀ ਵੀ ਤੂੰ ਰੋਟੀ ਬਣਾ, ਕੋਈ ਨਹੀਂ, ਮੈਂ ਇੱਥੋਂ ਹੀ ਖਾਣੀ ਆ ਰੋਟੀ, ਤੇ ਆ ਜਾਂਦੇ ਆ, ਕੋਈ ਗੱਲ ਨਹੀਂ। ਦਲਜੀਤ, ਤੂੰ ਸੱਦ ਲਿਆ ਭੂਆ ਨੂੰ।
ਉਹ ਕੋਈ ਗੱਲ ਨਹੀਂ ਭਾਬੀ, ਮੈਂ ਜਾਣਾ ਵਾਂ।
ਕਰਮਾ ਤੇ ਰੋਟੀ ਖਵਾ ਲਓ ਉਹਨੂੰ ਹੁਣ, ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾਸਾ ਵੀ ਕਿਤੇ? ਮੰਜੇ ਡੁੱਬ ਕੇ ਤੇ ਮਰ ਜਾਓ, ਜਿਹੜੇ ਸਗੇ ਨੇ ਉਧਰੋਂ ਖਾਣੀ ਆ ਰੋਟੀ ਉਹਨੇ, ਜਿਹੜੀ ਪਨੀਰ ਬਣਾ ਬਣਾ ਬੈਠੀ ਆ ਤੂੰ ਇੱਥੇ। ਸਾਨੂੰ ਤੇ ਕਦੇ ਦਾਲ ਵੀ ਨਹੀਂ ਚੱਜ ਨਾਲ ਕਦੇ ਬਣਾ ਕੇ ਦਿੱਤੀ ਵੀ ਉਹ ਤਾਂ ਆਪਾਂ ਚੱਜ ਨਾਲ ਦੇ ਦੇ ਕਿਤੇ।
ਮੰਮੀ ਜੀ, ਸਭ ਕੁਝ ਮਿਲਦਾ ਵਾ ਤੁਹਾਨੂੰ, ਤੁਸੀਂ ਫੇਰ ਵੀ ਇਦਾਂ ਕਰਦੇ ਹੀ ਹੋ। ਤੇ ਜੇ ਉਹ ਆ ਹੀ ਗਈ ਆ ਤੇ ਪਨੀਰ ਬਣਾ ਹੀ ਲਿਆ ਵਾ, ਤੇ ਇਹਦੇ ਵਿੱਚ ਗਲਤ ਵੀ ਕੀ ਆ ਭਲਾ?
ਤੇ ਤੇ ਚੰਗਾ ਵੀ ਤੂੰ ਕੀ ਕਰਨ ਡਈ ਆ?
ਆਏ ਗਏ ਵਾਸਤੇ ਬਣਾਈ ਦੀ ਆ ਚੀਜ਼।
ਬੱਲੇ ਮੰਮੀ ਤੇਰੇ। ਤੇ ਮੇਰੀ ਸੁਣੋ ਗੱਲ, ਅਸੀਂ ਭੂਆ ਨੂੰ ਮਿਲਣਾ ਵੀ ਓ ਤੇ ਭੂਆ ਨੇ ਇੱਥੇ ਆਉਣਾ ਵੀ ਓ। ਤੁਹਾਡੇ ਕੋਲ ਜਿੱਥੇ ਤੱਕ ਜ਼ੋਰ ਲੱਗਦਾ ਨਾ ਤਾਂ ਲਾ ਲਓ। ਤੇ ਮੇਰੀ ਸੁਣ ਲਓ ਗੱਲ, ਭੂਆ ਜੋ ਕਰਨ ਡਈ ਆ ਨਾ, ਸਭ ਕੁਝ ਠੀਕ ਕਰਨ ਡਈ ਆ। ਜਿਹੜੇ ਕੰਮ ਵਾਸਤੇ ਮੈਂ ਭੂਆ ਨੂੰ ਸੱਦਿਆ ਵਾ ਨਾ, ਉਹ ਹੁਣ ਕਰਕੇ ਦੱਸੂਗੀ। ਤੇ ਵਿਆਹ ਵੀ ਨਾ ਮੈਂ ਆਪਣੀ ਮਰਜ਼ੀ ਨਾਲ ਕਰਾਉਣਾ ਹੀ ਓ।
ਮੂੰਹ ਬੰਦ ਕਰ ਲਾ ਆਪਾਂ, ਤੈਨੂੰ ਮੈਂ ਆਖਣ ਡਈ ਆ ਤੇ ਮਾਰ ਮਾਰ ਚਪੇੜਾਂ ਤੇਰਾ ਮੈਂ ਮੂੰਹ ਭੰਨ ਦੇਣਾ ਤੇ ਤੇਰਾ ਨਾਲ ਹੀ ਮੈਂ। ਜਾ ਨਿਕਲ ਜਾ ਇੱਥੋਂ ਘਰੋਂ, ਤੇਰਾ ਕੋਈ ਥਾਂ ਨਹੀਂ ਹੈਗਾ ਇੱਥੇ।
ਕੋਈ ਗੱਲ ਨਹੀਂ ਮੰਮੀ, ਤੇਰਾ ਇਹ ਵੀ ਸੁਪਨਾ ਪੂਰਾ ਕਰ ਦੂੰਗਾ।
ਚੱਲ
ਹੁਣ
ਜਾ ਦਫਾ ਹੋ ਜਾ ਜਿੱਥੇ
ਮੰਮੀ,
ਤੁਹਾਡੇ ਮੱਥੇ ਨਹੀਂ
ਜਾਣਾ।
ਹੌਸਲੇ ਨਾਲ
ਲੱਗਦਾ, ਠੀਕ ਹੈ ਨਾ?
ਆਹ ਜਾ ਚੱਲ ਜਾ ਜਿੱਥੇ ਜਾਣਾ ਵਾ।
ਗੱਲ ਕਰੋ।
ਅੱਜ ਤੋਂ ਬਾਅਦ ਤੁਹਾਡੇ ਮੱਥੇ ਨਹੀਂ ਲੱਗਦਾ।
ਨਾ ਨਾ ਜਾ ਦਫਾ ਹੋ ਜਿੱਥੇ ਜਾਣਾ ਵਾ।
ਵੇ ਤੂੰ ਕਿੱਥੇ ਚੱਲਿਆ ਵਾ ਹੁਣ?
ਕੋਈ ਗੱਲ ਨਹੀਂ, ਦੱਸਾਂਗਾ ਤੁਹਾਨੂੰ ਮੈਂ।
ਦੱਸਣਾ ਕੀ ਆ?
ਮੰਮੀ, ਤੁਸੀਂ ਤੇ ਚਾਹੁੰਦੇ ਹੋ ਮੈਂ ਘਰ ਨਾ ਆਵਾਂ, ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਘਰ ਨਹੀਂ ਆਉਂਦਾ, ਲੱਭੋਗੇ ਹੁਣ ਮੈਨੂੰ।
ਇਹਨਾਂ ਗੱਲ ਕਰ ਲਿਆ ਕਰੋ ਹਾਂ। ਕਿੰਨੇ ਗੁੱਸੇ 'ਚੋਂ ਗਿਆ ਵਾ ਹੁਣ, ਜੇ ਕੁਛ ਕਰ ਲੂਗਾ ਤੇ ਫਿਰ ਚੰਗੇ ਰਹੋਗੇ?
ਨਹੀਂ ਉਹ ਨਹੀਂ ਉਹਨੇ ਨਹੀਂ ਕਰਨਾ ਕੁਛ ਵੀ, ਤੇ ਨਾ ਮੈਂ ਮਗਰ ਜਾਣਾ ਹੀ ਆ।
ਜਾਓ ਹੁਣ ਜਾ ਕੇ ਵੇਖੋ ਕਿੱਥੇ ਗਿਆ। ਉਹ ਮੰਮੀ, ਆ ਵੇਖੋ, ਤੁਹਾਡੇ ਗਾੜੀ ਹੱਥ ਜੋੜਦੀ ਆ, ਜਾਓ ਵੇਖੋ ਵੀ ਗਿਆ ਕਿੱਥੇ ਆ।
ਮੈਂ ਨਹੀਂ ਜਾਣਾ ਮਗਰ ਕਿਸੇ ਦੇ ਵੀ, ਮਰਦਾ ਤੇ ਮਰਨ ਦੇ ਜਾ ਕੇ ਉਹਨੂੰ।
ਹੱਦ ਹੋ ਗਈ ਮੰਮੀ ਤੁਹਾਡੇ ਵਾਲੀ, ਤੁਸੀਂ ਇੰਨੀ ਗੱਲ ਕਿੱਦਾਂ ਕਹਿਣ ਡੇ ਜੇ ਭਲਾ?
ਨਹੀਂ ਉਹ ਕੁਛ ਨਹੀਂ ਕਰ ਸਕਦਾ ਉਹ।
ਚਲੋ ਤੁਸੀਂ ਨਹੀਂ ਨਾ ਵੇਖਣਾ, ਨਾ ਵੇਖੋ, ਮੈਂ ਵੇਖਨੀ ਆ ਭਲਾ।
ਵੇਖਦੀ ਰਹਿ।
ਵੇ ਦਲਜੀਤ, ਦਲਜੀਤ, ਕਿੱਥੇ ਚੱਲਿਆ ਵਾ? ਗੱਲ ਤੇ ਸੁਣ। ਹਾਏ ਹਾਏ, ਪਤਾ ਨਹੀਂ ਕਿੱਥੇ ਚਲ ਗਿਆ ਵਾ, ਦਿਖਣ ਹੀ ਨਹੀਂ ਡਿਆ ਕਿਤੇ। ਮੈਂ ਇਦਾਂ ਕਰਦੀ ਆ, ਲਵਲੀ ਨੂੰ ਫੋਨ ਕਰਦੀ ਆ, ਉਹਨੂੰ ਘਲਾਉਣੀ ਆ ਇਹਦੇ ਮਗਰ। ਮੈਂ ਹੁਣ ਕਿੱਥੇ ਜਾਊਂਗੀ? Lovely, Lovely, Lovely. ਹਾਏ, ਬੂਆ ਵੀ ਨੀਗੇ ਖੋਲਣ ਡੇ।
ਭਾਬੀ ਤੂੰ
ਲਵਲੀ, ਆਈ ਹਾਂ ਮਾੜਾ ਜਿਹਾ, ਦਲਜੀਤ ਪਤਾ ਨਹੀਂ ਕਿੱਧਰ ਨੂੰ ਚਲ ਗਿਆ ਈ।
ਕੀ ਹੋਇਆ ਵਾ?
ਉਹ ਮੰਮੀ ਨਾਲ ਹੀ ਬੋਲਣ ਡਿਆ ਸੀਗਾ ਤੇ ਪਤਾ ਨਹੀਂ ਕਿੱਧਰ ਨੂੰ ਚਲ ਗਿਆ ਈ।
ਚਲੋ ਹਾਂ ਭਲਾ।
ਮੈਂ ਤਾਂ ਵੇਖ ਕੇ ਆਈ ਆ, ਮੈਨੂੰ ਦਿਖਿਆ ਨਹੀਂਗਾ ਕਿਤੇ ਵੀ।
ਕਿੰਨਾ ਹੀ ਹਨੇਰਾ, ਕਿੰਨਾ ਹਨੇਰਾ ਹੋ ਗਿਆ ਵਾ। ਇਹ ਹੈ ਵਾਲੇ ਕਿੱਥੇ ਚਲ ਗਏ ਆ? ਮੇਰੀ ਤੇ ਅਚਾਨਕ ਅੱਖ ਖੁੱਲੀ ਤੇ ਮੈਂ ਵੇਖਿਆ ਵਾ। ਵੇਖਾਂ ਭਲਾ ਬਾਹਰ ਜਾ ਕੇ। ਨਹੀਂ, ਮੈਂ ਬਾਹਰ ਨਹੀਂ ਗਾ ਜਾਣਾ ਹੈਗਾ, ਕੀ ਪਤਾ ਕਿਹੜੇ ਕੰਮ ਗਏ ਆ। ਭੂਆ ਜੀ ਨੂੰ ਠਾਲਦੀ ਆ ਮਾੜਾ ਜਿਹਾ।
Two one.
ਭੂਆ ਜੀ, ਭੂਆ ਜੀ,
ਹਾਂ ਰੁਪਿੰਦਰ, ਕੀ ਹੋਇਆ ਵਾ?
ਮਾੜਾ ਜਿਹਾ ਉੱਠਿਓ ਹਾਂ, ਪਤਾ ਨਹੀਂ ਬਾਹਰ ਆਵਾਜ਼ਾਂ ਆਈਆਂ ਕਾਹਦੀਆਂ ਆਈਆਂ ਵਗੇ।
ਆਵਾਜ਼ਾਂ ਆਉਣ ਡਈਆਂ ਵਾ?
ਆਹੋ,
ਚੱਲ ਹਾਂ ਮੈਂ ਵੇਖਾਂ ਕੀ ਹੋਇਆ ਵਾ।
ਪਤਾ ਨਹੀਂ ਕੀ ਗੱਲ ਏ, ਇਹ ਤਾਂ ਬਾਹਰ ਨੂੰ ਚਲ ਗਏ ਆ।
ਤੇ ਲਵਲੀ ਕਿੱਥੇ ਆ?
ਚੱਲੀਏ, ਨਹੀਂ ਤੇ ਮੈਂ ਜਾਵਾਂ ਨਾਲ ਤੁਹਾਡੇ?
ਨਹੀਂ ਨਹੀਂ, ਤੂੰ ਕਿੱਥੇ ਜਾਣਾ ਵਾ? ਨਿਆਣਿਆਂ ਲਾਗੇ ਰਹਿ ਤੇ ਮੈਂ ਵੇਖ ਕੇ ਆਉਣੀ ਆ। ਤੇ ਰਾਤ ਇਹਨੇ ਕਿੱਥੇ ਜਾਣਾ ਸੀ ਸ਼ਦਾਈ ਨੇ? ਭਾਵੇਂ ਕੋਈ ਆਵਾਜ਼ਾਂ ਵੀ ਮਾਰਦਾ ਸੀ ਤੇ ਇਹ ਕਰਨ ਗਿਆ ਵਾ।
ਪਤਾ ਨਹੀਂ, ਟਾਈਮ ਵੀ ਉੱਤੋਂ ਬਾਰਾਂ ਵੱਜ ਗਏ ਆ।
ਚੱਲ ਕੋਈ ਨਹੀਂ, ਬਹਿ ਤੂੰ ਨਿਆਣਿਆਂ ਲਾਗੇ, ਮੈਂ ਹੋ ਕੇ ਆਈ।
ਪਤਾ ਨਹੀਂ ਵੀ ਕੀ ਗੱਲ ਹੋਈ ਆ। ਚੱਲ ਬੈਣੀ ਆ ਇੱਥੇ, ਪਤਾ ਲੱਗੂਗਾ ਹੀ।
ਹਾਏ ਹਾਏ, ਕਹਿਣ ਡਈ ਆ ਬਾਹਰੋਂ ਆਵਾਜ਼ਾਂ ਆਈਆਂ ਵਾ, ਕਿਤੇ ਉਹਨੇ ਨਖੱਤੇ ਨੇ ਕੋਈ ਚੰਦ ਤੇ ਨਹੀਂ ਚਾੜਤਾ। ਜਾ ਕੇ ਵੇਖਦੀ ਆ, ਪਰ ਲਵਲੀ ਕਿਉਂ ਭੱਜਾ ਗਿਆ ਵਾ? ਰੁਪਿੰਦਰ, ਦਾਲ ਬਣਾਉਣ ਲੱਗੀ ਆ?
ਆ ਜਾਓ ਭੂਆ ਜੀ।
ਤੇ ਨਿਆਣੇ?
ਨਿਆਣੇ ਕੁਛ ਵੀ ਨਹੀਂ, ਉਹ ਮੈਨੂੰ ਜ਼ਿਆਦਾ ਖੇਡਣ ਚਲ ਗਏ ਆ ਉੱਥੇ ਬਾਹਰ, ਤੇ ਮੈਂ ਕਿਹਾ ਚੱਲ ਦਾਲ ਦੇ ਨਾਲ ਚੌਲ ਬਣਾ ਲੈਣੀ ਆ, ਮੰਗਣ ਦਿਆ ਸੀ ਨੂਰ ਵੀ।
ਅੱਛਾ ਅੱਛਾ, ਚੱਲ ਬਣਾ ਲਾ ਜੋ ਨਿਆਣੇ ਕਹਿੰਦੇ ਆ।
ਹਾਂਜੀ, ਆਹੋ।
ਤੇ ਮੇਰੀ ਗੱਲ ਸੁਣ, ਮੇਰਾ ਇਰਾਦਾ ਸੀ ਜਰੀ ਕੁ ਮੈਂ ਉਧਰੋਂ ਹੋ ਆਉਂਦੀ।
ਚਾਚੀ ਜੀ ਵੱਲੋਂ ਤੇ ਹੁਣ ਰੋਟੀ ਬਣ ਚੱਲੀ, ਰੋਟੀ ਖਾ ਕੇ ਫੇਰ ਹੀ ਜਾਇਓ ਉਧਰ।
ਆਹੋ। ਕੋਈ ਨੀ, ਤੂੰ ਬਣਾ, ਤੇਰੇ ਰੋਟੀ ਬਣਾਉਂਦੇ ਨੂੰ ਮੈਂ ਆ ਜਾਣਾ ਵਾ। ਮੈਂ ਜਰੀ ਕੁ ਹੋਈ ਆਵਾਂ।
ਚਲੋ ਉਹ ਤਾਂ ਠੀਕ ਆ ਭੂਆ ਜੀ, ਕੋਈ ਗੱਲ ਨਹੀਂ ਆ। ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਭੂਆ ਜੀ, ਮੈਂ ਤੁਹਾਨੂੰ ਗੱਲ ਪੁੱਛਣੀ ਸੀ ਵੀ ਰਾਤੀ ਕੀ ਹੋਇਆ ਸੀ, ਬੜਾ ਰੌਲਾ ਪਿਆ ਸੀ ਤੇ ਨਾਲੇ ਇੱਧਰ ਤਾਂ ਗੁਆਂਢੀਆਂ ਵੱਲ ਤਾਂ ਨਹੀਂ ਕੋਈ ਗੱਲਬਾਤ ਹੋਈ? ਜੇ ਮੈਂ ਇਹਨਾਂ ਨੂੰ ਪੁੱਛਿਆ ਵਾ, ਇਹਨਾਂ ਨੇ ਵੀ ਨਹੀਂ ਕੋਈ ਗੱਲਬਾਤ ਦੱਸੀ।
ਉਹ ਗੱਲ ਕੀ ਹੋਣੀ ਹਰਪਿੰਦਰ, ਗੱਲ ਤੇ ਇੱਧਰ ਹੀ ਹੋਈ ਸੀ। ਉਹ ਨਾ ਝੋਨਾ ਝਾਨਾ ਲਾਉਣ ਤੋਂ ਕੋਈ ਗੱਲ ਹੋ ਗਈ ਸੀਗੀ। ਉਹ ਇਹਨੇ ਲਾਬੇ ਕਹੇ ਹੋਣੇ ਆ ਤੇ ਗਵਾਂਢੀ ਆਂਦੇ ਵੀ ਪਹਿਲਾਂ ਝੋਨਾ ਹੀ ਲਵਾਉਣਾ ਵਾ। ਇਸੇ ਗੱਲ ਤੋਂ ਇਹਨਾਂ ਦੇ ਮੁੰਡਿਆਂ ਦੇ ਨਾਲ ਨਾ ਬਹਿਸਬਾਜ਼ੀ ਹੋ ਗਈ ਤੇ ਉਹ ਦਲਜੀਤ ਐਵੇਂ ਭੁੜਕੀ ਜਾਂਦਾ ਸੀਗਾ। ਹੋਰ ਨਹੀਂ ਕੋਈ ਵੀ ਗੱਲ ਹੈਗੀ ਫਿਕਰ ਵਾਲੀ।
ਅੱਛਾ ਅੱਛਾ ਅੱਛਾ, ਇਹ ਵਾਲੀ ਗੱਲ ਹੋਈ ਸੀ। ਮੈਂ ਸੋਚਣ ਦੀ ਸੀ, ਮੈਨੂੰ ਤਾਂ ਸੱਚੀ ਰਾਤ ਭੂਆ ਜੀ ਇੰਨੀ ਟੈਨਸ਼ਨ ਲੱਗੀ ਰਹੀ ਨਾ, ਮੈਂ ਕਿਹਾ ਪਤਾ ਨਹੀਂ ਕੀ ਗੱਲਬਾਤ ਹੋ ਗਈ ਆ ਕਿ ਜਿਹੜੇ ਇਹ ਵੀ ਉਸੇ ਵੇਲੇ ਦੌੜ ਗਏ ਤੇ ਮੁੜ ਕੇ ਤੁਸੀਂ ਵੀ ਕਿੰਨਾ ਹੀ ਟਾਈਮ ਲਾ ਕੇ ਆਏ।
ਉਹ ਫਿਰ ਫਿਰ ਟਾਈਮ ਤੇ ਲੱਗ ਹੀ ਜਾਣਾ ਸੀ। ਲਾਗੇ ਬੈਠੀ ਉਹਨੂੰ ਮੈਂ ਸਮਝਾਇਆ, ਮੈਂ ਕਿਹਾ ਕਾਹਲੇ ਨਹੀਂ ਪਈਦਾ ਹੁੰਦਾ, ਦੋਵਾਂ ਚੌਵਾਂ ਦਿਨਾਂ ਦੀ ਗੱਲ ਵਾ, ਸਾਰਿਆਂ ਦਾ ਹੀ ਝੋਨਾ ਲੱਗ ਜਾਣਾ ਵਾ।
ਉਹ ਚਲੋ ਫਿਰ ਵੇਖ ਕੇ ਬੰਦੇ ਨੂੰ ਗੁੱਸਾ ਤੇ ਚੜ ਹੀ ਜਾਂਦਾ ਜਦੋਂ ਫਿਰ ਲਾਗੇ ਫਿਰ ਜੋ ਪਹਿਲਾਂ ਆਖਿਆ ਹੋਵੇ ਤੇ।
ਆਹੋ, ਤੇ ਰਾਤੀ ਤਾਂ ਬਥੇਰਾ ਸਮਝਾਇਆ ਸੀ ਤੇ ਮੈਂ ਕਿਹਾ ਚੱਲ ਹੁਣ ਵੀ ਕਹਿ ਕੇ ਆਉਂਦੀ ਆ ਵੀ ਰਾਹ ਗਲੀ ਫੇਰ ਤੁਸੀਂ ਮਿਲਣਾ ਹੀ ਆ, ਤੇ ਇਹ ਨਾ ਹੋਵੇ ਫੇਰ ਤੂੰ ਤੂੰ ਮੈਂ ਮੈਂ ਕਰਨ ਡੈ ਪਈ।
ਹਾਂਜੀ, ਠੀਕ ਠੀਕ ਆ, ਮੈਂ ਸੋਚਿਆ ਸ਼ਾਇਦ ਕਿਤੇ ਹੋਰ ਕੋਈ ਗੱਲ ਨਾ ਕਿਤੇ ਹੋਈ ਹੋਵੇ।
ਨਹੀਂ ਨਹੀਂ, ਹੋਰ ਗੱਲ ਕਾਹਦੀ ਹੋਣੀ ਆ, ਉਹ ਹੈ ਨੀ ਗਾ ਇੰਨੇ ਜੋਗਾ, ਗੱਲ ਇਹੋ ਕੰਮ ਤੋਂ ਹੀ ਹੋ ਗਈ ਸੀਗੀ।
ਠੀਕ ਠੀਕ ਆ,
ਹਾਂ ਤੇ ਬਣਾ ਤੂੰ ਰੋਟੀ ਪਾਣੀ, ਕੋਈ ਨਹੀਂ ਮੈਂ ਆਉਂਦੀ ਆ।
ਚਲੋ ਠੀਕ ਆ, ਕੋਈ ਨਹੀਂ, ਆ ਜਾਓ ਫਿਰ ਛੇਤੀ। ਹੈਂ,
ਕੋਈ ਨਹੀਂ ਮੈਂ ਹੋ ਕੇ ਤੇ ਆਈ ਓ।
ਦੋ ਤਿੰਨ ਦਿਨ ਹੋ ਚੱਲੇ ਆ ਇਹਨੂੰ ਆਈ ਨੂੰ, ਨਿਆਣੇ ਬਾਹਰ ਵਾ ਤੇ ਫੁੱਫੜ ਜੀ ਇਕੱਲੇ ਘਰ ਵਾ, ਕੋਈ ਫਿਕਰ ਨਹੀਂ ਕੋਈ ਫਾਕਾ ਨਹੀਂ ਆ। ਤੇ ਤੂੰ ਦੱਸ ਆਪਣੇ ਘਰ ਜਾ ਹੁਣ, ਜੇ ਬੰਦਾ ਇਹਨੂੰ ਨਾ ਆਖੇ ਇਹ ਤੇ ਜਾਣ ਦਾ ਨਾਂ ਹੀ ਨਾ ਲਵੇ। ਕੋਈ ਨਹੀਂ, ਉਧਰੋਂ ਹੋ ਕੇ ਆਉਂਦੀ ਆ ਨਾ ਤੇ ਇਹਨੂੰ ਗੱਲਾਂ ਗੱਲਾਂ ਵਿੱਚ ਸੁਣਾਉਂਦੀ ਆ ਵੀ ਭੂਆ ਜੀ ਫੁੱਫੜ ਇਕੱਲੇ ਰੋਟੀ ਪਕਾਉਂਦੇ ਹੋਣੇ ਆ ਤੇ ਜਾ ਕੇ ਤੇ ਚੱਲ ਵੇਖ ਵੂਖ ਲੈਣਾ ਸੀ। ਹੱਦ ਹੀ ਆ ਕਿਤੇ ਵੀ ਓਦਾਂ, ਜੇ ਨਾ ਇਹਨੂੰ ਆਖੋ ਤਾਂ ਓਦਾਂ ਜਾਣ ਦਾ ਨਾਂ ਹੀ ਨਾ ਲਵੇ ਕਿਤੇ। ਚੱਲ ਸਿਆਪਾ ਸਾਰਾ ਮੈਨੂੰ ਕਰਨਾ।
ਨਹੀਂ ਇੱਧਰ ਹੋ ਕੀ ਕਰਨ ਡਈ ਆ?
ਮੰਮੀ ਕੀ ਕਰਦੇ ਹੁੰਨੇ ਆ ਤੁਸੀਂ?
ਨਹੀਂ
ਆਪ ਤੇ ਤੁਸੀਂ ਕੋਈ ਕਰਨਾ ਨਹੀਂ, ਮੈਨੂੰ ਕਰ ਲੈਂਦਿਆ ਕਰੋ। ਭਾਂਡੇ ਹੀ ਮਾਂਜਣ ਦੀ, ਹੋਰ ਕੀ ਕਰਨਾ ਵਾ?
ਨਹੀਂ ਤੈਨੂੰ ਠੰਡ ਪੈ ਜਾਣੀ ਸੀ ਨਾਲ, ਜੇ ਰਾਤੀ ਮੁੰਡਾ ਕੋ ਕਰ ਲੈਂਦਾ ਨਾ ਤੇ ਤੁਹਾਨੂੰ ਐਂ ਠੰਡ ਪੈ ਜਾਣੀ ਸੀ ਸਾਰਿਆਂ ਨੂੰ।
ਨਹੀਂ, ਮੈਨੂੰ ਕਾਹਦੀ ਮੰਮੀ ਠੰਡ ਪੈ ਜਾਣੀ ਸੀ?
ਤੇਰੀਆਂ ਮੇਰਾ ਕਾਹਦਾ ਕਸੂਰ ਸੀ?
ਕਸੂਰ ਤੇ ਸਾਰਾ ਤੁਹਾਡਾ ਸੀ।
ਕਸੂਰ ਤੇਰਾ ਜਿਹਨੂੰ ਮਗਰ ਲਾਇਆ ਸੀ ਉਹਨੂੰ।
ਮੈਂ ਕਾਹਦਾ ਉਹਨੂੰ ਮਗਰ ਲਾਇਆ ਵਾ?
ਤੇਰੇ ਮਗਰ ਲੱਗਣ ਕਾਰਨ ਉਹਨੇ ਸਾਰੇ ਕੰਮ ਕੀਤੇ ਨੇ ਉਹਨੇ।
ਮੰਮੀ ਮੇਰੀ ਉਹਨੂੰ ਕੋਈ ਸਹਿ ਨਹੀਂ ਹੈਗੀ, ਨਾ ਮੈਂ ਉਹਨੂੰ ਕਦੀ ਕਿਹਾ ਹੀ ਆ ਵੀ ਤੂੰ ਇਹੋ ਜਿਹੇ ਕੰਮ ਕਰ, ਠੀਕ ਆ ਨਾ?
ਤੂੰ ਜਿੱਧਰ ਨੂੰ ਉਹਨੂੰ ਲਾਉਣੀ ਆ ਉਧਰ ਨੂੰ ਤੇਰੇ ਮਗਰ ਲੱਗ ਤੁਰਦਾ ਵਾ। ਨਹੀਂ ਤੇ ਅੱਜ ਤੱਕ ਉਹਨੇ ਮੈਂ ਕਦੀ ਗਿਆ ਨਹੀਂ ਬੇਰ ਆਇਆ ਕਿਸੇ ਪਾਸੇ ਉਹ।
ਅੱਗੇ ਵੀ ਤੇ ਮੈਂ ਘਰ 'ਚ ਹੀ ਰਹਿੰਦੀ ਸੀ ਨਾ, ਇਸੇ ਘਰ 'ਚ ਹੀ ਰਹਿੰਦੀ ਸੀ ਨਾ।
ਰਹਿਨੀ ਤੇ ਭਾਵੇਂ ਤੂੰ ਸੌ ਵਾਰੀ ਆ, ਪਰ ਪਵਾੜੇ ਤੂੰ ਪਾਉਣ ਡਈ ਆ ਸਾਰੇ ਘਰ ਦੇ ਵਿੱਚ।
ਮੈਂ ਕਾਹਦੇ ਪਵਾੜੇ ਪਾਉਣ ਡਈ? ਮੈਂ ਤੇ ਅੰਦਰ ਬੈਠੀ ਸੀ ਤੇ ਬੋਲਣ ਤੇ ਤੁਸੀਂ ਮਾਂ ਪੁੱਤ ਡਏ ਸੀ।
ਨਾ
ਮੈਨੂੰ ਤੇ ਗੱਲ ਦਾ ਵੀ ਨਹੀਂ ਪਤਾ ਕੀ ਹੋਇਆ ਤੇ ਕੀ ਨਹੀਂ।
ਪਹਿਲੇ ਦਿਨ ਤੋਂ ਤਾਂ ਮੈਨੂੰ ਦੱਸ ਦਿੰਦੀ ਤੇ ਮੈਂ ਪਹਿਲੇ ਦਿਨ ਤੋਂ ਉਹਨੂੰ ਰੋਕ ਲੈਂਦੀ ਮੁੰਡੇ ਨੂੰ। ਹੁਣ ਰੋਕਿਆ ਰਹਿੰਦਾ ਵਾ?
ਮੇਰੀ ਗੱਲ ਸੁਣ ਲਓ ਮੰਮੀ ਜੀ, ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ ਹੈਗਾ। ਜੇ ਮੈਂ ਤੁਹਾਨੂੰ ਦੱਸ ਵੀ ਦਿੰਦੀ ਨਾ, ਤੁਸੀਂ ਤਾਂ ਵੀ ਮੇਰੇ ਵਿੱਚ ਹੀ ਕਸੂਰ ਕੱਢਣਾ ਸੀ ਜਿੱਦਾਂ ਅੱਜ ਕੱਢਣ ਡੇ।
ਕਸੂਰ ਸਾਰਾ ਹੀ ਤੇਰਾ ਵਾ, ਤੂੰ ਉਹਨੂੰ ਮਗਰ ਲਾਇਆ ਵਾ ਉਹਨੂੰ।
ਤੂੰ ਤੇ ਚਾਹੁੰਦੀ ਆ ਵੀ ਪੈਲੀ ਬੰਨਾ ਵੀ ਮੈਨੂੰ ਮਿਲ ਜੇ ਤੇ ਘਰ ਬਾਰ ਵੀ ਮੈਨੂੰ ਮਿਲ ਜੇ, ਤੇ ਪਰ ਇਹ ਕੰਮ ਮੈਂ ਨਹੀਂ ਹੋਣ ਦੇਣੇ।
ਮੰਮੀ, ਮੇਰੀ ਸੁਣ ਲਓ ਗੱਲ, ਅੱਜ ਤੀਕ ਮੈਂ ਇਹੋ ਜਿਹਾ ਕੁਝ ਵੀ ਨਹੀਂ ਸੋਚਿਆ ਹੈਗਾ। ਉਹ ਵਾ ਮੇਰੇ ਭਰਾਵਾਂ ਵਰਗਾ, ਠੀਕ ਆ ਨਾ? ਤੇ ਜੇ ਮੈਂ ਇਦਾਂ ਚਾਹੁੰਦੀ ਹੋਵਾਂ ਨਾ, ਤੇ ਮੈਂ ਹਾਮੀ ਭਰਾਂ ਹੀ ਨਾ ਵੀ ਜਿੱਥੇ ਉਹ ਵਿਆਹ ਕਰਨ ਡਿਆ ਤੇ ਉਹਦਾ ਹੋ ਜੇ, ਠੀਕ ਆ ਨਾ? ਮੈਨੂੰ ਤੇ ਲੱਗਦਾ ਵਾ ਵੀ ਇਹ ਸਭ ਕੁਝ ਤੁਸੀਂ ਚਾਹੁੰਦੇ ਜੇ, ਜਿਹੜਾ ਤੁਸੀਂ ਉਹਦਾ ਹੋਣ ਨਹੀਂ ਦੇਣ ਡਏ ਹੈਗੇ। ਜਿੱਥੇ ਕਹਿੰਦਾ ਉੱਥੇ ਤੁਸੀਂ ਕਰ ਲੈਂਦੋ ਸਾਨੂੰ।
ਨਹੀਂ, ਅੱਜ ਤੇ ਮੈਂ ਉਹਨੂੰ ਹੱਥਾਂ 'ਚੋਂ ਕੱਢ ਲੂੰਗੀ ਤੇ ਕੱਲ ਨੂੰ ਮੇਰੇ ਹੱਥਾਂ 'ਚ ਵੜੂਗਾ ਮੁੜ ਕੇ ਉਹ।
ਨਹੀਂ, ਕਾਹਦਾ ਹੱਥਾਂ ਚੋਂ ਨਿਕਲ ਚੱਲਿਆ? ਜੇ ਕਿਤੇ ਹੋਰ ਰਿਸ਼ਤੇ ਕਰੋਗੇ ਤੇ ਉੱਥੇ ਵੀ ਤੇ ਹੋਣਾ ਹੀ ਆ ਨਾ, ਤੇ ਤੁਸੀਂ ਉੱਥੇ ਹੀ ਕਰ ਦਿਓ ਜਿੱਥੇ ਉਹ ਕਹਿਣ ਡਿਆ ਵਾ।
ਮੇਰੀ ਮਰਜ਼ੀ ਤੋਂ ਬਗੈਰ ਕਿਸ ਤਰ੍ਹਾਂ ਵਿਆਹ ਕਰਾ ਲੂਗਾ ਉਹ? ਜਿੱਥੇ ਮੈਂ ਕਰੂੰਗੀ ਨਾ, ਉੱਥੇ ਹੀ ਹੋਣਾ ਵਾ।
ਉਹ ਮੰਮੀ, ਉਹ ਤੇ ਗੱਲ ਠੀਕ ਵਾ, ਤੇ ਜੇ ਉਹ ਕਰ ਲੂਗਾ ਕੁਛ ਤੇ ਫਿਰ ਚੰਗੇ ਰਹੋਗੇ? ਫੇਰ ਠੰਡ ਪੈ ਜੂਗੀ ਤੁਹਾਨੂੰ।
ਨਹੀਂ ਨਹੀਂ, ਉਹਨੇ ਕੁਛ ਨਹੀਂ ਕਰਨਾ, ਤੁਸੀਂ ਇੰਨਾ ਡਰੋ ਨਾ, ਕੁਛ ਨਹੀਂ ਕਰਦਾ ਉਹ।
ਤੇ ਜਿੱਦਾਂ ਉਹ ਰਾਤੀ ਚਲ ਗਿਆ ਸੀ, ਜੇ ਮੈਂ ਨਾ ਲਵਲੀ ਨੂੰ ਮਗਰ ਘਲਾਉਂਦੀ ਤੇ ਜੇ ਉਹ ਕੁਛ ਕਰ ਲੈਂਦਾ ਤੇ ਫੇਰ?
ਤੇ ਕਰ ਲੈਂਦਾ ਤੇ ਕਰ ਲੈਂਦਾ ਫਿਰ।
ਪਤਾ ਨਹੀਂ ਕਿੱਦਾਂ ਦੀ ਮਾਂ ਆਈ ਹੋ ਤੁਸੀਂ।
ਨਾ
ਤੁਸੀਂ ਮੈਨੂੰ ਕਹਿੰਦੇ ਹੀ ਹੋ ਵੀ ਤੂੰ ਕਰਾਉਣਾ ਸਭ ਕੁਛ, ਤੇ ਮੈਨੂੰ ਤੇ ਲੱਗਦਾ ਵਾ ਵੀ ਤੁਹਾਨੂੰ ਉਹਦੀ ਲੋੜ ਹੀ ਨਹੀਂ ਹੈਗੀ ਜਾਂਦੀ।
ਤੇ ਫਿਰ ਹੁਣ ਮਾਂ ਮਾਂ ਨੂੰ ਛੱਡ ਕੇ ਫਿਰ ਸਾਰੇ ਕੰਮ ਕਰੇਗਾ ਨਾ।
ਤੇ ਛੱਡ ਕੇ ਕਰੂ, ਤੇ ਜੇ ਉਹ ਉਦਾਂ ਹੀ ਤੁਹਾਨੂੰ ਬਿਨਾਂ ਪੁੱਛੇ ਤੋਂ ਉੱਥੋਂ ਵਿਆਹ ਕੇ ਲੈ ਆਊਗਾ ਤੇ ਫੇਰ ਤੁਸੀਂ ਕੀ ਕਰ ਲੋਗੇ?
ਹੂੰ ਤੇ ਕਰਨਾ ਕੀ ਫਿਰ, ਲੈ ਆਵੇ ਜਾ ਕੇ ਜਿੱਥੇ ਜਾਣਾ ਫਿਰ।
ਲੈ ਵੇ ਜਾ ਕੇ ਜਿੱਥੇ ਜਾਣਾ ਵਾ।
ਨਾ ਚੱਲ ਜਿਓ ਤੁਸੀਂ ਨਾਲ ਤੇ ਲੈ ਆਇਓ ਜਾ ਕੇ।
ਸਾਨੂੰ ਕੀ ਲੋੜ ਆ ਜਾਣ ਦੀ? ਫੇਰ ਅਗਲੇ ਜਦੋਂ ਲੈ ਆਉਂਦੇ ਹੁੰਦੇ ਨਾ ਘਰ, ਤੇ ਫੇਰ ਤੁਹਾਡੇ ਵਰਗੇ ਰੋਂਦੇ ਹੁੰਦੇ ਆ ਵੀ ਸਾਨੂੰ ਪਹਿਲਾਂ ਦੱਸ ਦਿੰਦਾ, ਅਸੀਂ ਕਰ ਦਿੰਦੇ, ਨਾਲੇ ਆਂਢ ਗੁਆਂਢ ਦੇ ਵਿੱਚ ਬੇਇੱਜ਼ਤੀ ਹੋਊਗੀ, ਫੇਰ ਸੌਖੇ ਰਹੋਗੇ?
ਨਾ ਨਰੋ ਬੇਇੱਜ਼ਤੀ ਕਾਹਦੀ ਹੋਣੀ ਆ ਸਾਡੀ?
ਤੇ ਹੋਣੀ ਨੀ ਗੀ।
ਕਾਹਦੀ ਹੋਣੀ ਆ?
ਜਦੋਂ ਅਗਲਾ ਭਜਾ ਕੇ ਲੈ ਆਊਗਾ ਤੇ ਫੇਰ ਬੇਇੱਜ਼ਤੀ ਹੋਣੀ ਆ।
ਨਹੀਂ, ਗੱਲ ਸੁਣ ਲੈ ਮੇਰੀ ਇੱਧਰ, ਉਹ ਤੁਰੀ ਆਉਂਦੀ ਆ ਪਵਾੜੇ ਪਾਉਣੀ ਫੇਰ। ਜੇ ਉਹਦੀ ਕੋਈ ਗੱਲ ਦੀ ਹਾਮੀ ਭਰੀ ਨਾ ਤੇ ਤੈਨੂੰ ਮੈਂ ਛੱਡਣਾ ਹਾਂ ਨਹੀਂ।
ਉਹ ਮੰਮੀ ਜਾਓ, ਮੈਂ ਕਾਹਦੀ ਹਾਮੀ ਭਰਨੀ ਆ? ਜਾਓ ਜਾ ਕੇ ਤੇ ਤੁਸੀਂ ਆਪੇ ਗੱਲ ਕਰ ਲਓ।
ਪਤਾ ਮੈਨੂੰ ਤੇਰੇ ਪਵਾ- ਪਵਾੜਿਆਂ ਦਾ।
ਆਹ ਵੇਖੋ, ਚੁੱਪ ਕਰੋ। ਜੇ ਉਹ ਆ ਹੀ ਗਈ ਹੈ ਨਾ ਤਾਂ ਹੁਣ ਉਹਦੇ ਸਾਹਮਣੇ ਤਮਾਸ਼ਾ ਨਾ ਲਾਇਓ। ਜਾਓ ਜਾ ਕੇ ਤੇ ਬਹਿ ਜਾਓ।
ਤਮਾਸ਼ਾ ਮੈਂ ਕੀ ਲਾਉਣਾ ਵਾ?
ਨੀ ਦਲਜਿੰਦਰ, ਕਿੱਥੇ ਵੜੀਆਂ ਜੇ?
ਜੇ ਆਈ ਆ ਨਾ ਤੇ ਉਦੋਂ ਚਾਹ ਤੂੰ ਨਾ ਬਣਾ ਕੇ ਪਿਆਰ ਨਾਲ ਬਹਿ ਜੀ, ਜੇ ਬਣਾਈ ਤਾਂ ਫਿਰ ਵੇਖ ਲਈ ਤੂੰ ਤੇਰਾ ਬਣਦਾ ਕੀ ਆ। ਲੈ ਰਮਨ ਆਈ ਆ।
ਹਾਂਜੀ ਹਾਂਜੀ।
ਨਾ, ਆ ਜਾਓ।
ਹੋਰ ਕੀ ਬਣ ਡਿਆ ਵਾ?
ਬਣਨਾ ਕੀ ਹੈ, ਬਸ ਵਿਹਲੇ ਹੀ।
ਅੱਛਾ, ਤੇ ਉਹ ਕਿੱਥੇ ਆ ਦਲਜੀਤ?
ਹਾਂ, ਇੱਥੇ ਕਿਤੇ ਦਫਾ ਹੋਇਆ ਹੋਣਾ, ਅੰਦਰ ਮਰਿਆ ਹੋਣਾ ਕਿਤੇ, ਸੁੱਤਾ ਹੋਣਾ ਕਿਤੇ।
ਭਾਬੀ, ਸੁੱਖ ਦੀ ਜ਼ਬਾਨ ਬੋਲਿਆ ਕਰ। ਹਾਂ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਪੁੱਤ ਵਾ ਤੇਰਾ।
ਮੈਂ ਸੜੀ ਨੇ ਫਿਰ ਇਸ ਤਰ੍ਹਾਂ ਹੀ ਬੋਲਣਾ ਵਾ।
ਬਲਸਣੀਆਂ ਗੱਲਾਂ ਮੂੰਹ ਚੋਂ ਨੀ ਕੱਢੀ ਦੀਆਂ ਹੁੰਦੀਆਂ, ਚੰਗੀਆਂ ਨੀ ਲੱਗਦੀਆਂ।
ਨਾ ਜਦੋਂ ਸਿੱਧੇ ਕੰਮ ਨਹੀਂ ਕਰਨੇ ਤੇ ਫਿਰ ਇਹੋ ਕੋਈ ਬਣਨਾ ਵਾ।
ਦਲਜਿੰਦਰ ਕਿੱਥੇ ਆ?
ਉੱਥੇ ਹੋਣੀ ਆ ਰਸੋਈ 'ਚ ਵੜੀ ਉਹ ਵੀ ਕਿਤੇ।
ਨੀ ਦਲਜਿੰਦਰ, ਉਰਾਂ ਹੋ ਹਾਂ, ਗੱਲ ਸੁਣ ਮੇਰੀ।
ਹਾਂਜੀ ਭੂਆ ਜੀ।
ਦਲਜੀਤ ਕਿੱਥੇ, ਅੰਦਰ ਵਾ?
ਹਾਂਜੀ।
ਵੇ ਦਲਜੀਤ, ਬਾਹਰ ਆ, ਇੱਧਰ ਆ, ਗੱਲ ਸੁਣ ਮੇਰੀ। ਆ ਕਰ ਹਾਂ ਮੰਜੀ ਲਾਗੇ ਤੇ ਬਹੋ ਇੱਥੇ। ਪੁੱਤ, ਮੈਂ ਵੀ ਘਰ ਛੱਡ ਕੇ ਆਈ ਆ ਫੁੱਫੜ ਤੁਹਾਡੇ ਨੂੰ, ਉਹਨੇ ਵੀ ਲੰਗਰ ਪਾਣੀ ਖਾਣਾ ਕਿ ਨਹੀਂ ਖਾਣਾ? ਇਹ ਥੋੜਾ ਮੈਂ ਪੱਕੀ ਬਹਿ ਰਹਿਣਾ ਵਾ।
ਕੋਈ ਨਹੀਂ ਭੂਆ ਜੀ, ਤੁਸੀਂ ਕਰੋ ਗੱਲ ਤੇ ਮੈਂ ਚਾਹ ਬਣਾ ਲਿਆਉਂਦੀ।
ਆ ਨਹੀਂ ਨਹੀਂ, ਚਾਹ ਮੈਂ ਪੀ ਕੇ ਆਈ ਆ।
ਚੰਗਾ ਭਲਾ ਨਾ ਮੈਂ ਸਿਆਪਾ ਰਾਤੀ ਨਿਬੇੜਨ ਲੱਗਾ ਸੀ, ਪਾਣੀ ਕਿੱਥੋਂ ਮੇਰੇ ਮਗਰ ਆ ਗਏ ਆ। ਭਾਵੇਂ ਜੋ ਮਰਜ਼ੀ ਹੋ ਜੇ, ਵਿਆਹ ਤਾਂ ਨਾ ਮੈਂ ਸੰਦੀਪ ਨੇ ਕਰਾਉਣਾ ਵਾ। ਇਹ ਭੂਆ ਹੁਣ ਆਏ ਆ ਨਾ, ਭੂਆ ਨੂੰ ਮੈਂ ਸਿੱਧਾ ਹੀ ਕਹਿ ਦੇਣਾ ਵਾ, ਭੂਆ ਜੀ ਜਾਂ ਤਾਂ ਮੇਰਾ ਉੱਥੇ ਵਿਆਹ ਕਰ ਦੋ ਤੇ ਜਾਂ ਮੈਂ ਖਾ ਕੇ ਕੋ ਮਰ ਜਾਣਾ ਹੀ ਆ। ਹੁਣ ਇਹ ਜਾਣਾ।
ਦਲਜਿੰਦਰ, ਮੰਜੀ ਉਰਾਂ ਕਰ ਮੇਰੇ ਲਾਗੇ ਤੇ ਬਹਿ ਇੱਥੇ।
ਮੈਂ ਕਿਹਾ ਭਾਬੀ।
ਭਾਬੀ, ਤੂੰ ਸੁਣ ਮੇਰੀ ਗੱਲ, ਤੂੰ ਸਿਆਣੀ ਬਿਆਣੀ ਆ, ਉਹ ਜਵਾਨ ਪੁੱਤ ਵਾ, ਰਾਤੀ ਘਰੋਂ ਚਲ ਗਿਆ ਸੀਗਾ, ਜੇ ਕੁਛ ਕਰ ਲੈਂਦਾ ਫੇਰ ਚੰਗੀ ਰਹਿੰਦੀਆਂ, ਕੀ ਲੱਭਦੀਆਂ ਫਿਰ?
ਜਦੋਂ
ਸਾਰੀ ਉਮਰ ਨਾ ਅੱਖਾਂ 'ਚ ਘਸੁੰਨ ਦੇ ਕੇ ਰੋਣਾ ਸੀ ਤੂੰ।
ਜਦੋਂ ਫਿਰ ਮਰਜ਼ੀਆਂ ਆਪਣੀਆਂ ਕਰਨੀਆਂ ਤੇ ਕਰਦੇ ਰਹਿਣ ਫਿਰ।
ਕਾਹਦੀਆਂ ਮਰਜ਼ੀਆਂ ਕਰਨ ਡਏ ਆ?
ਹਾਂ।
ਤੂੰ ਵੀ ਦੱਸ ਮੁੰਡਿਆ ਮੈਨੂੰ ਇੱਕੋ ਗੱਲ ਈ, ਮੈਂ ਵਿਹਲੀ ਨੀ ਗੀ ਹੈਗੀ, ਮੇਰਾ ਵੀ ਘਰ ਬਾਹਰ ਵਾ, ਨਿਆਣੇ ਮੇਰੇ ਬਾਹਰ ਵਾ, ਫੁੱਫੜ ਤੁਹਾਡਾ ਰੋਜ਼ ਹੀ ਫੋਨ ਤੇ ਮੈਨੂੰ ਗੱਲਾਂ ਕਰਦਾ ਵਾ ਵੀ ਜਾ ਕੇ ਪੇਕੇ ਬੈਠੀ ਰਹਿੰਦੀ ਆ, ਮੈਂ ਵੀ ਜਾਣਾ ਆਪਣੇ ਘਰ। ਤੂੰ ਵੀ ਦੱਸ, ਜਾਂ ਤੇ ਆਪਣੀ ਮਾਂ ਦੀ ਗੱਲ ਮੰਨ ਲਾ, ਜਿੱਥੇ ਉਹ ਕਹਿੰਦੀ ਆ ਉੱਥੇ ਵਿਆਹ ਕਰਵਾ ਲਾ, ਤੇ ਜੇ ਤੂੰ ਜਿੱਥੇ ਕਹਿੰਦਾ ਉੱਥੇ ਕਰਵਾਉਣਾ ਵਾ, ਸਾਫ਼-ਸਾਫ਼ ਹੁਣੇ ਦੱਸ ਦੇ।
ਭੂਆ ਜੀ ਮੇਰੀ ਸੁਣੋ ਗੱਲ, ਜਾਂ ਤਾਂ ਹੋਵੇ ਨਾ ਮੈਂ ਤੁਹਾਡੇ ਤੋਂ ਬਾਹਰ ਹੋ ਕੇ ਚੱਲਣ ਡਿਆ ਵਾਂ। ਸਾਰਿਆਂ ਨੂੰ ਦੱਸਿਆ ਮੈਂ ਵੀ ਚੰਗੀ ਭਲੀ ਕੁੜੀ ਆ, ਚੰਗਾ ਵਧੀਆ ਘਰ ਵਾ। ਤੁਸੀਂ ਨਹੀਂ ਤੁਹਾਨੂੰ ਯਕੀਨ ਹੈਗਾ, ਤੁਸੀਂ ਜਾ ਕੇ ਵੇਖ ਲਓ। ਮੈਂ ਸਾਰਿਆਂ ਨੂੰ ਦੱਸਿਆ ਹੀ ਹੈ ਨਾ, ਨਾਲ ਦਾ ਪਿੰਡ ਵਾ, ਜਾ ਕੇ ਪੁੱਛ ਲਓ ਕੁੜੀ ਕਿੱਦਾਂ ਦੀ ਆ, ਘਰ ਕਿੱਦਾਂ ਦਾ ਵਾ। ਤੁਹਾਡੇ ਤੋਂ ਬਾਹਰ ਹੋ ਕੇ ਚੱਲਣ ਡਿਆ ਮੈਂ।
ਵੀ ਦੱਸਣ ਤੇ ਡਿਆ ਵਾ ਵੀ ਲਾਗਲੇ ਪਿੰਡ ਦੀ ਕੁੜੀ ਆ ਤੇ ਕੋਈ ਵਿਚੋਲਾ ਪਾ ਲਓ ਵਿੱਚ। ਮੈਂ ਇਹ ਨਹੀਂ ਕਹਿੰਦੀ ਵੀ ਚੁੱਪ ਚਪੀਤਿਆਂ ਵਿਆਹ ਕਰ ਲਓ, ਪੁੱਛ ਦੱਸ ਲਓ, ਆਪਣੀ ਤਸੱਲੀ ਕਰ ਲਓ। ਜੇ ਪੜ੍ਹੀ ਲਿਖੀ ਆ, ਪਰਿਵਾਰ ਵਧੀਆ ਵਾ, ਤਾਂ ਹੋਰ ਤੁਹਾਨੂੰ ਕੀ ਚਾਹੀਦਾ? ਨਾਲੇ ਮੁੰਡਾ ਖੁਸ਼ ਤੇ ਨਾਲੇ ਤੁਸੀਂ ਖੁਸ਼।
ਤੁਸੀਂ ਨਾ ਦੋਵੇਂ ਪੁਆੜੇ ਦੀਆਂ ਜੜ੍ਹਾਂ ਵਾਂ, ਪੁਆੜੇ ਤੂੰ ਹੀ ਪਾਉਣ ਡਈਆਂ ਸਾਡੇ ਘਰ ਦੇ ਵਿੱਚ, ਉਦਾਂ ਨਹੀਂ ਪੈਣੇ।
ਅੱਛਾ।
ਕੁਛ ਮੇਰੀ ਨੂੰਹ ਨੇ ਪਾਤੇ ਤੇ ਕੁਛ ਮੇਰੀ ਨਨਾਣ ਨੇ ਪਾਤੇ ਆ।
ਨਹੀਂ, ਕਾਹਦੇ ਪਵਾੜੇ ਆ?
ਇਹ ਪੁਆੜੇ ਪੈਣ ਡਏ ਨੇ।
ਉਹਨੂੰ ਵਿਆਹੁਣਾ ਨਹੀਂਗਾ?
ਪੁੱਤ ਪੁੱਤ ਮੇਰੇ ਨੂੰ ਮਗਰ ਲਾਇਆ ਹੋਇਆ ਤੁਸੀਂ, ਹਰ ਇੱਕ ਗੱਲ ਤੇ ਤੁਹਾਡੀ ਤੁਹਾਡੀ ਮੰਨਣ ਡਿਆ, ਮਾਂ ਦੀ ਇੱਕ ਗੱਲ ਨਹੀਂ ਮੰਨਣ ਡਿਆ ਉਹ।
ਮੇਰੀ ਸੁਣ ਭਾਬੀ ਗੱਲ, ਮੈਂ ਉਹਨੂੰ ਰਿਸ਼ਤਾ ਨਹੀਂ ਕਰਾਉਣ ਡਈ, ਮੈਂ ਰਿਸ਼ਤਾ ਲੈ ਕੇ ਨਹੀਂ ਆਈ।
ਹੂੰ।
ਤੇਰੇ ਪੁੱਤ ਦੀ ਜ਼ਿੰਦਗੀ ਦਾ ਸਵਾਲ ਵਾ, ਇਹ ਆਪੇ ਸੋਚ ਲਾ ਵੀ ਕਰਨਾ ਕਿ ਨਹੀਂ। ਜੇ ਮੁੜ ਕੇ ਰੋਈ ਨਾ ਦੁਨੀਆ ਦੇ ਸਾਹਮਣੇ, ਫੇਰ ਮੇਰੇ ਤੋਂ ਬੁਰਾ ਕੋਈ ਨਹੀਂ।
ਨਹੀਂ ਮੈਂ
ਬਾਹੋਂ ਫੜ ਕੇ ਬਾਹਰ ਕੱਢੂ ਤੈਨੂੰ।
ਮੈਂ ਨਾ ਉੱਥੇ ਹੋਣ ਦੇਣਾ ਹੀ ਤੇ ਨਾ ਮੈਂ ਕਰਨ ਦੇਣਾ ਹੀ ਉੱਥੇ ਵੀ ਜਿੱਥੇ ਇਹ ਆਂਦਾ ਵਾ।
ਆ ਸੁਣ ਲਾ ਮੁੰਡਿਆ ਆਪਣੀ ਮਾਂ ਦੀ ਗੱਲ।
ਆਹ ਤੇ ਜੇ ਮੈਂ- ਇਹਨੇ ਬੇਰਾਹ ਜਾਣਾ ਵਾ ਤੇ ਫਿਰ ਕਰਾ ਲੈ ਜਾ ਕੇ ਜਿੱਥੇ ਕਰਨਾ ਵਾ।
ਮੰਮੀ ਮੇਰੀ ਸੁਣ ਲਓ ਗੱਲ, ਨਾ ਤਾਂ ਕੋਈ ਭੂਆ ਦਾ ਕਸੂਰ ਵਾ ਤੇ ਨਾ ਹੀ ਭਾਬੀ ਦਾ ਕਸੂਰ ਵਾ। ਵਿਆਹ ਮੈਂ ਕਰਾਉਣਾ ਉੱਥੇ, ਜੋ ਮਰਜ਼ੀ ਕਰ ਲਓ।
ਮੰਮੀ ਜੇ ਉਹ ਕਹਿਣ ਡਿਆ ਵਾ ਤੇ ਤੁਸੀਂ ਮੰਨ ਹੀ ਜਾਓ।
ਹਾਂ, ਸਾਰੇ ਤੇ ਮੰਨੇ ਆ ਤੇ ਤੁਹਾਨੂੰ ਭਲਾ ਕੀ ਪ੍ਰੋਬਲਮ ਆ ਇਹਦੇ ਵਿੱਚ?
ਪਤਾ ਨਹੀਂ ਕੀ ਹੋਣ ਡਿਆ ਇਹਨਾਂ ਨੂੰ।
ਵੀ ਹੋਰ ਕਿਤੇ ਵੀ ਕਰਨਾ ਵਾ, ਮੈਂ ਤੇ ਆਪ ਦਲਜੀਤ ਸਮਝਾ ਸਮਝਾ ਕੇ ਥੱਕ ਗਈ ਆ ਇਹਨੂੰ।
ਜੋ ਸਾਰੇ ਮੇਰਾ ਸਾਥ ਦੇਣ ਡੇ ਆ, ਤੁਹਾਨੂੰ ਕੀ ਗੱਲ ਵਾ? ਭਰਾ ਮੇਰਾ ਮੰਨਦਾ ਵਾ, ਭੂਆ ਹੋਣੀ ਮੰਨਣ ਡੇ ਆ, ਭਾਬੀ ਮੰਨਣ ਡੇ ਆ।
ਇਹ ਤੇ ਭੂਆ ਜੀ ਆ ਜਾ ਕੇ ਨਾ ਤੇ ਮੇਰੇ 'ਚ ਹੀ ਕਸੂਰ ਕੱਢੀ ਜਾਂਦੇ ਈ। ਇਹ ਬਸ ਇਹੋ ਕਹੀ ਜਾਂਦੇ ਵੀ ਤੇਰਾ ਹੀ ਕਸੂਰ ਵਾ, ਤੇਰਾ ਹੀ ਕਸੂਰ ਵਾ। ਮੈਂ ਤੈਨੂੰ ਕਿਹਾ ਸੀਗਾ ਵੀ ਤੂੰ ਇਹੋ ਜਿਹਾ ਕੰਮ ਕਰ ਜਾ ਕੇ।
ਉਹ ਭਾਬੀ, ਤੁਹਾਡਾ ਕਿਹੜਾ ਕਸੂਰ ਵਾ? ਕਸੂਰ ਸਾਰਾ ਮੰਮੀ ਦਾ ਵਾ, ਮੇਰਾ ਘਰ ਨਹੀਂ ਵਸਣ ਦੇਣ ਦੀ। ਬਾਅਦ ਚ ਕੋਈ ਉਹੋ ਜਿਹੀ ਆ ਗਈ, ਫਿਰ ਵਹਿੰਦੇ ਰਹੋਗੇ ਤਾਂ ਠਾਂ।
ਦਲਜਿੰਦਰ, ਏਦਾਂ ਕਰ ਹਾਂ, ਦਿਲਬਾਗ ਨੂੰ ਲਾ ਹਾਂ ਫੋਨ ਤੇ ਮੇਰੀ ਗੱਲ ਕਰਾ ਵੀ ਉਹ ਕੀ ਕਹਿੰਦਾ ਵਾ, ਉਹ ਸਹਿਮਤ ਵਾ ਕਿ ਨਹੀਂ ਸਹਿਮਤ?
ਕੋਈ ਗੱਲ ਨਹੀਂ ਭੂਆ ਜੀ, ਮੈਂ ਕਰਾ ਦਿੰਨੀ ਗੱਲ।
ਆ ਅੱਛਾ।
ਉਦਾਂ ਤੇ ਮੈਂ ਉਹਨਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਵੀ ਚੱਲ ਕੋਈ ਨਹੀਂ, ਰਲ ਮਿਲ ਕੇ ਸਲਾਹ ਕਰਕੇ ਜਿੱਦਾਂ ਵੀ ਤੁਸੀਂ ਕਰਨੀ ਆ ਕਰ ਲਿਓ।
ਚੱਲ ਕੋਈ ਨਹੀਂ, ਲਾ ਫੋਨ, ਮੈਂ ਤੇ ਗੱਲ ਕਰਾਂ, ਮੈਨੂੰ ਜਵਾਬ ਕੀ ਦਿੰਦਾ ਵਾ।
ਹਾਏ ਹਾਏ ਰੱਬਾ, ਸਾਰਾ ਪਰਿਵਾਰ ਇੱਕ ਪਾਸੇ ਹੋ ਗਿਆ ਵਾ, ਮੈਂ ਇਕੱਲੀ ਰਹਿ ਗਈ ਹਾਂ ਇੱਕ ਪਾਸੇ। ਮੈਂ ਚੰਗਾ ਕਰਦੀ ਕਰਦੀ ਕਿਤੇ ਮਾੜਾ ਹੀ ਨਾ ਕਰ ਬੈਠਾ ਵਾਂ। ਜਿੱਦਾਂ ਰਾਤੀ ਘਰੋਂ ਚਲ ਗਿਆ ਸੀ, ਜੇ ਕੁਛ ਕਰ ਲੈਂਦਾ ਮੇਰਾ ਪੁੱਤ ਤੇ ਮੈਂ ਕੀ ਲੱਭਣਾ ਸੀ ਇੱਥੋਂ। ਚੱਲ ਆਖਨੀ ਆ ਇਹਨਾਂ ਨੂੰ ਵੀ ਚੱਲ ਕੁੜੀ ਨੂੰ ਮਾਰ ਲਓ ਝਾਤੀ, ਜੇ ਤੇ ਇਹਨਾਂ ਨੂੰ ਪਸੰਦ ਵਾ ਤੇ ਚੱਲ ਕਰ ਲੈਣ ਇਹੋ ਹੀ, ਫਿਰ ਕਰਨੀ ਹੋਰ ਕੀ ਕਰਨਾ ਫਿਰ ਹੁਣ।
ਹਾਂ ਪੁੱਤ, ਠੀਕ ਠਾਕ, ਵਧੀਆ ਸਭ। ਮੈਂ ਤੇ ਇਸੇ ਕਰਕੇ ਹੀ ਫੋਨ ਕੀਤਾ ਸੀ। ਤੂੰ ਦੱਸ ਵੀ ਤੂੰ ਇਸ ਰਿਸ਼ਤੇ ਨਾਲ ਸਹਿਮਤ ਵਾਂ? ਪੁੱਤ, ਅਸੀਂ ਤਾਂ ਸਾਰੇ ਮੰਨਣ ਡਏ ਆ, ਤੇਰੀ ਮਾਂ ਹੀ ਡਿੱਕਾ ਪਾਉਣ ਡਈ ਆ। ਉਹ ਕਹਿਣ ਡਈ ਆ ਵੀ ਮੈਂ ਉੱਥੇ ਰਿਸ਼ਤਾ ਕਰਨਾ ਹੀ ਨਹੀਂਗਾ, ਮੈਂ ਆਪਣੀ ਮਰਜ਼ੀ ਨਾਲ ਕਰਨਾ ਵਾ। ਤੇ ਗਾੜੀ ਤੁਸੀਂ ਨਾ ਸੋਚ ਵਿਚਾਰ ਲਓ, ਜੇ ਮੁੰਡੇ ਨੇ ਕੋਈ ਨਾ ਗਲਤ ਕਦਮ ਚੁੱਕ ਲਿਆ ਨਾ, ਫਿਰ ਵੇਖ ਲਓ ਵੀ ਜ਼ਿੰਮੇਵਾਰ ਕੌਣ ਹੋਊਗਾ, ਉਹ ਤੇਰੀ ਮਾਂ ਹੀ ਹੋਣੀ ਓ। ਉਹ ਨਹੀਂ ਪੁੱਤ, ਅਸੀਂ ਨਿਆਣੇ ਤੇ ਨਹੀਂਗੇ, ਸਾਨੂੰ ਵੀ ਪਤਾ ਵਾ ਵੇਖ ਚਾਹ ਕੇ ਹੀ ਕਰਨਾ ਵਾ। ਕੋਈ ਘਰ ਘਰਾਣੇ ਦੀ ਹੋਊਗੀ ਤਾਂ ਹੀ ਹਾਂ ਕਰਕੇ ਆਵਾਂਗੇ, ਐਦਾਂ ਤੇ ਨਹੀਂ ਚੁੱਕ ਕੇ ਲੈ ਆਉਣੀ। ਘਰ ਘਰਾਣੇ ਦੀ ਹੋਊਗੀ ਨਾ ਤੇ ਤਾਂ ਹੀ ਹਾਂ ਕਰਾਂਗੇ, ਐਦਾਂ ਤੇ ਨਹੀਂ ਚੁੱਕ ਲਿਆਉਣੀ। ਪਰ ਤੇਰੀ ਮਾਂ ਤੇ ਬੋਲਣ ਲੱਗੀ ਕੋਈ ਕਸਰ ਨਹੀਂ ਉਹ ਛੱਡਣ ਡਈ, ਤੈਨੂੰ ਮੈਂ ਕੀ ਦੱਸਾਂ। ਕਦੀ ਦਲਜਿੰਦਰ ਦੁਆਲੇ ਚੜ ਜਾਂਦੀ ਆ, ਕਦੀ ਮੇਰੇ ਦੁਆਲੇ ਚੜ ਜਾਂਦੀ ਆ। ਨਹੀਂ ਪੁੱਤ, ਮੈਂ ਠੰਡੀ ਆ, ਮੈਂ ਕੀ ਕਹਿਣਾ ਵਾ। ਸੌ ਅੰਗਲੀਆਂ ਸੰਗਲੀਆਂ ਹੁੰਦੀਆਂ ਪਿੰਡਾਂ ਦੇ ਵਿੱਚ, ਜੱਟਾਂ ਦੀ ਤਾਂ ਦੂਰ ਦੂਰ ਤੱਕ ਰਿਸ਼ਤੇਦਾਰੀ ਨਿਕਲ ਆਉਂਦੀ ਆ। ਹੁਣ ਮੁੰਡੇ ਨੇ ਦੱਸਿਆ ਵੀ ਲਾਗਲਾ ਪਿੰਡ ਵਾ ਤੇ ਕਰ ਲੈਨੇ ਪਤਾ ਥਾਓ। ਚੱਲ ਠੀਕ ਆ, ਤੇਰੀ ਹਾਂ ਵਾ ਨਾ। ਕੋਈ ਨਹੀਂ, ਮੰਨੇ ਜਾਂ ਨਾ ਮੰਨੇ, ਹੁਣ ਕਰਨਾ ਤਾਂ ਹੈਗਾ ਹੀ ਆ। ਜੇ ਮੁੰਡੇ ਨੇ ਕੁਝ ਕਰ ਲਿਆ ਫੇਰ? ਅੱਛਾ, ਕੰਮ ਤੇ ਚੱਲਿਆ, ਚੱਲ ਠੀਕ ਆ। ਨਹੀਂ, ਮੈਂ ਚੱਲ ਜਾਣਾ ਸ਼ਾਮਾਂ ਨੂੰ, ਮੇਰੇ ਫੋਨ ਤੇ ਹੀ ਲਾਵੀਂ ਉੱਥੇ।
ਚੰਗਾ, ਸਤਿ ਸ੍ਰੀ ਅਕਾਲ। ਦਲਜਿੰਦਰ, ਉਹ ਤੇ ਸਹਿਮਤ ਵਾ ਰਿਸ਼ਤੇ ਨਾਲ, ਆਂਦਾ ਵੀ ਕਰੋ ਭੂਆ ਜੀ ਜੇ ਚੰਗਾ ਵਾ ਤੇ।
ਮੈਂ ਤੇ ਤੁਹਾਨੂੰ ਅੱਗੇ ਵੀ ਦੱਸਿਆ ਭੂਆ ਜੀ, ਉਹ ਤੇ ਕਹਿਣ ਡਏ ਆ, ਪਰ ਹੁਣ ਮੰਮੀ ਨਹੀਂ ਮੰਨਦੀ ਤੇ ਕੀ ਕਰੀਏ ਦੱਸੋ?
ਹੁਣ ਮੰਮੀ ਵੱਲ ਵੇਂਦੇ ਰਹਿਣਾ ਵਾ, ਜੋ ਇਹਨੇ ਕੱਲ੍ਹ ਕੀਤਾ ਸੀ ਰਾਤੀ, ਜੇ ਕੁਛ ਕਰ ਲੈਂਦਾ ਫਿਰ ਕਿੱਧਰ ਨੂੰ ਜਾਣਾ ਸੀ?
ਭੂਆ ਜੀ, ਜੇ ਅਸੀਂ ਆਪਣੀ ਮਰਜ਼ੀ ਕਰ ਲਈ ਨਾ, ਕੱਲ ਨੂੰ ਹੁਣ ਪਤਾ ਨਹੀਂ ਵੀ ਉਹ ਵੀ ਕਿੱਦਾਂ ਦੀ ਹੋਣੀ ਤੇ ਕਿੱਦਾਂ ਦੀ ਨਹੀਂ, ਮੁੜ ਕੇ ਇਹਨੇ ਸਾਨੂੰ ਨਹੀਂ ਜੇ ਛੱਡਣਾ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਵੀ ਸਹਿਮਤ ਵਾ, ਤੇਰਾ ਘਰ ਵਾਲਾ ਵੀ ਸਹਿਮਤ ਵਾ, ਮੁੰਡਾ ਵੀ ਸਹਿਮਤ ਵਾ, ਤਾਂ ਕੋਈ ਗੱਲ ਨਹੀਂ, ਇਸ ਗੱਲ ਦਾ ਹੱਲ ਕੱਢ ਲੈਂਦੇ। ਕੋਈ ਗੱਲ ਨਹੀਂ, ਮੈਂ ਜਾ ਕੇ ਤੇਰੇ ਫੁੱਫੜ ਨਾਲ ਗੱਲ ਕਰੂੰਗੀ, ਹੋ ਸਕਦਾ ਉਹਨਾਂ ਦੀ ਕੋਈ ਰਿਸ਼ਤੇਦਾਰੀ ਹੋਵੇ ਜਾਂ ਜਾਣ ਪਛਾਣ ਹੋਵੇ, ਤੇ ਅਸੀਂ ਦੋਵੇਂ ਜਾਣੇ ਜਾਵਾਂਗੇ, ਪਤਾ ਥੋ ਕਰਕੇ ਨਾ ਮੈਂ ਕੱਲ ਤੱਕ ਹੀ ਤੁਹਾਨੂੰ ਫੋਨ ਕਰ ਦੂੰਗੀ, ਰਿਸ਼ਤਾ ਕਰਕੇ ਨਾ ਕੰਮ ਨਿਬੇੜੀਏ।
ਜੀ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਵਾ ਨਾ, ਤੁਸੀਂ ਉਦਾਂ ਹੀ ਕਰ ਲਓ। ਇਹਨਾਂ ਨੇ ਤਾਂ ਹੁਣ ਇਦਾਂ ਹੀ ਕਰਦੇ ਰਹਿਣਾ, ਜਿੱਥੇ ਅੱਗੇ ਇੰਨੀਆਂ ਸੁਣ ਡਏ ਆ, ਹੋਰ ਸੁਣ ਲਾਂਗੇ ਫਿਰ ਕੀ ਕਰਨਾ।
ਉਹ ਕੋਈ ਗੱਲ ਨਹੀਂ, ਇਹਦਾ ਕੰਮ ਜਿਉਂ ਆਈ ਆ ਨਾ, ਇਹਨੇ ਇਹੋ ਕੰਮ ਹੀ ਕੀਤੇ ਆ, ਸਵਾਦ ਦਾ ਤੇ ਇੱਕ ਵੀ ਨਹੀਂ ਕੀਤਾ, ਕਦੀ ਕਿਸੇ ਨਾਲ ਸਿਰ ਅੜਾ ਲਿਆ, ਕਦੀ ਕਿਸੇ ਨਾਲ।